ਹਾਂਜੀ ਦੋਸਤੋ, ਜਿਹੜਾ ਤੁਸੀਂ ਇਹ ਮੁੰਡਾ ਦੇਖ ਰਹੇ ਹੋ ਜਿਹਦੀ ਕਟਿੰਗ ਹੋ ਰਹੀ ਹੈ, ਇਹ ਆਪਣੇ ਆਪ ਨੂੰ ਪਿੰਡ ਗੋਬਿੰਦਪੁਰਾ ਦਾ ਦੱਸਦਾ ਹੈ। ਨਾਭੇ ਹਲਕੇ ਭਾਦਸੋਂ ਦੇ ਨੇੜੇ ਕੋਈ ਪਿੰਡ ਪੈਂਦਾ ਹੈ ਜੀ, ਜੋ ਗੋਬਿੰਦਪੁਰੇ ਦਾ ਦੱਸਦਾ ਹੈ। ਇਹ ਦਿਮਾਗ ਤੋਂ ਥੋੜ੍ਹਾ ਜਿਹਾ ਅਪਸੈਟ ਵੀ ਲੱਗਦਾ ਹੈ। ਬੋਲਦਾ ਠੀਕ ਹੈ, ਗੱਲਾਂ ਦਾ ਜਵਾਬ ਦਿੰਦਾ ਹੈ, ਪਰ ਜ਼ਿਆਦਾਤਰ ਇਹ ਲਿਬੜਿਆ ਤਿਬੜਿਆ ਰਹਿੰਦਾ ਹੈ। ਅੱਜ ਰਿੰਕੂ ਲਾਲਕਾ ਤੇ ਟਾਈਗਰ ਬਾਈ ਉਹਨਾਂ ਵੱਲੋਂ ਇਸ ਨੂੰ ਫੜ ਕੇ ਸ਼ੇਵ ਕਰਾਈ ਗਈ, ਕਟਿੰਗ ਕਰਾਈ ਗਈ, ਨਮਾਇਆ ਧਵਾਇਆ ਗਿਆ, ਨਹੁੰ ਕੱਟੇ ਗਏ, ਇੱਕ ਇਨਸਾਨੀਅਤ ਦੇ ਨਾਂ 'ਤੇ ਸੇਵਾ ਵੀ ਕੀਤੀ ਗਈ। ਤੇ ਉਸ ਤੋਂ ਬਾਅਦ ਇਹਨੂੰ ਨਮਾ ਧਵਾ ਕੇ ਕੱਪੜੇ ਪਵਾਏ ਗਏ, ਕੱਪੜੇ ਪਵਾਏ ਗਏ, ਰੋਟੀ ਤੇ ਖਵਾਈ ਗਈ ਤੇ ਚਾਹ ਵੀ ਪਿਆਈ ਗਈ। ਇਸ ਤਰ੍ਹਾਂ ਦੇ ਇਨਸਾਨ ਅੱਜ ਕੱਲ੍ਹ ਦੁਨੀਆ 'ਤੇ ਬਹੁਤ ਘੱਟ ਮਿਲਦੇ ਹਨ, ਜੋ ਦੂਜਿਆਂ ਦੀ ਦੂਜਿਆਂ ਲਈ ਸੋਚਣ, ਜੋ ਦੂਜਿਆਂ ਦਾ ਭਲਾ ਕਰਨ। ਪੂਰੀ ਵੀਡੀਓ ਦੇਖੋ। ਜੇ ਕੋਈ ਪਛਾਣਦਾ ਇਹਨੂੰ, ਇਹਦੇ ਪਰਿਵਾਰ ਦਾ ਇਹ ਸਾਰਾ ਐਡਰੈਸ ਦੱਸਦਾ ਇਹ ਤੇ ਪਰਿਵਾਰ ਦਾ ਨਾਂ ਲੈਂਦਾ ਹੈ। ਭਾਦਸੋਂ ਦੇ ਨੇੜੇ ਪਿੰਡ ਗੋਬਿੰਦਪੁਰਾ ਦੱਸਦਾ ਇਹ ਤੇ ਤੇ ਆਪਣੇ ਪਿੰਡ ਦਾ ਨਾਂ ਗੋਬਿੰਦਪੁਰਾ ਦੱਸਦਾ। ਦੱਸਣਯੋਗ ਇਹ ਵੀ ਹੈ, ਇਹ ਕਹਿੰਦਾ ਵੀ ਮੈਂ ਘਰੇ ਵੀ ਵਗ ਜਾਣਾ, ਆਪੇ ਆਪਣੇ ਆਪ ਆ ਜਾਂਦਾ ਤੇ ਨਾਭੇ 'ਚ ਫਿਰਦਾ ਰਹਿੰਦਾ ਇਹ। ਬਾਪ ਦੀ ਇਹਦੇ ਦੀ ਡੈਥ ਹੋ ਚੁੱਕੀ ਤੇ ਮਾਂ ਘਰ 'ਚ ਇਕੱਲੀ ਹੈ। ਦੂਜਾ ਭਾਈ ਹੈ ਇੱਕ ਹੋਰ, ਉਹਦਾ ਇਹ ਕਲੀਅਰ ਨਹੀਂ ਕਰਦਾ। ਬਸ ਇਹ ਇਹਦੇ ਹਾਲਾਤ ਨੇ। ਚਲੋ, ਨਾਭੇ 'ਚ ਸਮਾਜ ਸੇਵਕ ਬਹੁਤ ਨੇ ਸਾਡੇ 'ਚ, ਤਾਂ ਕੋਈ ਰੱਬ ਦੀ, ਜਿਵੇਂ ਸਾਡੇ ਨਾਭੇ ਨੂੰ ਛੋਟੀ ਕਾਸ਼ੀ ਨਾਮ ਦਿੱਤਾ ਜਾਂਦਾ ਹੈ, ਤਾਂ ਉਸੇ ਤਰ੍ਹਾਂ ਇਹ ਸਮਾਜ ਸੇਵਕ ਲੋਕ ਕਿਸੇ ਨਾ ਕਿਸੇ ਦੀ ਸੇਵਾ ਕਰਦੇ ਰਹਿੰਦੇ ਹਨ।